आओ बच्चों, क्या हाल है आपके? ईद मुबारक जी बेटा। लो जी बेटा लो।
ਕਿਉਂਕਿ ਰਮਜ਼ਾਨ ਦਾ ਜਦੋਂ ਪਵਿੱਤਰ ਮਹੀਨਾ ਖਤਮ ਹੁੰਦਾ ਹੈ ਤਾਂ ਈਦ ਮਨਾਈ ਜਾਂਦੀ ਹੈ। ਅੱਜ ਮੈਂ ਇੱਕ ਮਹੱਲੇ ਦੇ ਵਿੱਚ ਮੌਜੂਦ ਹਾਂ ਪਟਿਆਲੇ ਦੇ, ਤੇ ਤੁਹਾਨੂੰ ਇੱਕ ਅਜੀਬ ਬੜੀ ਇੱਕ ਵਧੀਆ ਸੇਧ ਦੇਣ ਵਾਲੀ ਗੱਲ ਦਿਖਾਉਂਦੇ ਹਾਂ ਕਿ ਲੱਖਾਂ ਦੀ ਗੱਡੀ ਦੇ ਵਿੱਚ ਇੱਕ ਜਿਹੜੇ ਸ਼ਖਸ ਨੇਗੇ, ਸਮਾਜ ਸੇਵੀ ਨੇ, ਤੇ ਅੱਜ ਉਹਨਾਂ ਨੇ ਈਦ ਪਤਾ ਕਿਹਦੇ ਨਾਲ ਮਨਾਈ ਹੈ? ਇਹਨਾਂ ਛੋਟੇ ਛੋਟੇ ਬੱਚਿਆਂ ਦੇ ਨਾਲ। ਪਹਿਲਾਂ ਤੁਹਾਨੂੰ ਬੱਚੇ ਦਿਖਾ ਦਈਏ ਕਿ ਕਿੰਨੇ ਸੋਹਣੇ ਸੋਹਣੇ ਕੱਪੜੇ ਪਾ ਕੇ ਈਦ ਦੇ ਮੌਕੇ ਤੇ ਸਾਰੇ ਈਦ ਮਨਾ ਕੇ ਆਏ ਨੇ। ਪਿੱਛੇ ਤੁਸੀਂ ਦੇਖੋ ਤੇ ਦੂਜੇ ਪਾਸੇ ਮੇਰੇ ਨਾਲ ਉਹ ਸਮਾਜ ਸੇਵੀ ਅਦਨਾਨ ਨੇ, ਜਿਹੜੇ ਖੁਦ ਇਹਨਾਂ ਬੱਚਿਆਂ ਦੇ ਨਾਲ ਈਦ ਮਨਾਉਣ ਆਏ ਨੇ। ਖਾਨ ਸਾਹਿਬ, ਛੋਟੇ ਛੋਟੇ ਬੱਚਿਆਂ ਦੇ ਨਾਲ ਈਦ ਮਨਾਉਣ ਦਾ ਕੀ ਖਿਆਲ ਆਇਆ?
ਦੇਖੋ ਜੀ, ਇਹ ਤੁਸੀਂ ਖੁਸ਼ੀ ਦਾ ਤਿਉਹਾਰ ਹੈ, ਤੁਸੀਂ ਖੁਸ਼ੀ ਜਦ ਵੰਡਦੇ ਹੋ ਬੱਚਿਆਂ ਨਾਲ, ਤੁਹਾਡੀ ਰੂਹ ਨੂੰ ਸਕੂਨ ਮਿਲਦਾ। ਆਪਾਂ ਆਪਣੇ ਫੈਮਿਲੀ ਨਾਲ, ਫਰੈਂਡਸ ਨਾਲ ਤਾਂ ਈਦ ਮਨਾਉਣੀ ਆ, ਬਟ ਮੈਨੇ ਇੱਕ ਰੱਖਿਆ ਹੋਇਆ ਆਪਣਾ, ਈਦ ਵਾਲੇ ਦਿਨ ਮੈਂ ਜ਼ਰੂਰ ਬੱਚਿਆਂ 'ਚ ਆ ਕੇ ਉਹਨਾਂ ਨੂੰ ਥੋੜ੍ਹੀ ਥੋੜ੍ਹੀਆਂ ਚੀਜ਼ਾਂ ਦੇ ਕੇ, ਚਾਕਲੇਟ ਦੇਤਾ, ਕੋਈ ਆਪਣਾ ਚਿਪਸ ਦੇਤੀਆਂ, ਕੋਈ ਕੋਲਡ ਡਰਿੰਕ ਪਿਲਾਤਾ, ਕੋਈ ਰੇਹੜੀ ਮਿਲ ਗਈ ਉੱਥੋਂ ਖਿਲਾ ਪਿਲਾ ਦਿੱਤਾ। ਇੱਕ ਛੋਟੇ ਮਤਲਬ ਇੱਕ ਖੁਸ਼ੀ ਵੰਡੀ ਹੈ। ਦੇਖੋ ਕਿੰਨੇ ਕਿੰਨੇ ਖੁਸ਼ ਨੇ ਬੱਚੇ, ਇੱਕ ਸਕੂਨ ਮਿਲਦਾ ਸਰ।
ਤੁਸੀਂ ਸਮਾਜ ਸੇਵੀ ਹੋ, ਤੁਸੀਂ ਵੀ ਰੋਜ਼ੇ ਰੱਖੇ ਹੋਣਗੇ।
ਹਾਂਜੀ ਹਾਂ,
ਤੇ ਅੱਜ ਈਦ ਸੀਗੀ, ਈਦ ਤੋਂ ਬਾਅਦ ਤੁਹਾਡੇ ਮਨ 'ਚ ਹਰ ਵਾਰੀ ਆਉਂਦੇ ਹੋ ਜਾਂ ਅੱਜ ਸਪੈਸ਼ਲ ਖਿਆਲ ਕੀਤਾ ਕਿ ਮਾਮਾ?
ਹਰ ਵਾਰ ਜੀ, ਹਰ ਵਾਰ ਜੀ, ਹਰ ਵਾਰ ਮੈਂ ਇਹ ਵਾਲੀ ਬਸਤੀ 'ਚ ਨਾ, ਇੱਥੇ ਜਿੰਨੇ ਵੀ ਬੱਚੇ ਹੈ ਉਹਨਾਂ ਨੂੰ ਚਾਹੇ ਮੈਂ ਮਹੀਨੇ 2 ਮਹੀਨੇ 'ਚ ਖਾਣਾ ਵੀ ਭੇਜ ਦਿੰਦਾ। ਸਾਡੇ ਸ਼ੇਰਾ ਬਾਈ ਹੈ, ਉਹ ਮਹੀਨੇ 2 ਮਹੀਨੇ 'ਚ ਇੱਥੋਂ ਮਲੇਰਕੋਟਲਿਓਂ ਅਸੀਂ ਖਾਣਾ ਪਕਵਾ ਕੇ, ਦੇਗਾਂ ਪਕਵਾ ਕੇ ਇੱਥੇ ਵੰਡ ਦਈਦੀਆਂ ਹਨ। ਈਦ ਦੇ ਮੌਕੇ ਮੈਂ ਖੁਦ ਆ ਜਾਂਦਾ, ਖੁਦ ਆ ਕੇ ਸਾਰੀ ਚੀਜ਼ਾਂ ਵੰਡ ਦਿੰਦਾ। ਇਹੀ ਹੈ, ਤੁਸੀਂ ਜਦ ਪਿਆਰ ਦਿੰਦੇ ਹੋ, ਦੁਆਵਾਂ ਮਿਲਦੀਆਂ ਲੋਕਾਂ ਦੀਆਂ। ਮਤਲਬ ਮੈਂ ਜਿਹੜੀ ਪਹਿਲਾਂ ਵੀ ਕਈ ਵਾਰ ਕਹਿ ਚੁੱਕਿਆ, ਜਿਹੜੀ ਕਾਮਯਾਬੀ ਦਾ ਰਾਜ਼ ਮੇਰੀ ਮਾਂ ਦੀਆਂ ਦੁਆਵਾਂ ਔਰ ਇਹਨਾਂ ਸਭ ਦੀਆਂ ਦੁਆਵਾਂ ਨਾਲ ਜੁੜੀਆਂ ਹੋਈਆਂ, ਉਹਨੂੰ ਸ਼ੇਅਰ ਕਰਦਾ।
ਖਾਨ ਸਾਹਿਬ, ਕੀ ਹੈ, ਇਸਲਾਮ ਆਪਸੀ ਭਾਈਚਾਰੇ ਦਾ ਸੰਦੇਸ਼ ਦਿੰਦਾ ਹੈ, ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੈ, ਤੇ ਨਾਲੇ ਅਮੀਰ ਗਰੀਬ ਹੁਣ ਤੁਹਾਨੂੰ ਕਹਿਣਗੇ ਜੀ ਕਰੋੜਾਪਤੀ ਨੇਗੇ ਤੇ ਲੱਖਾਂ ਰੁਪਏ ਦੀ 50 ਲੱਖ ਦੀ ਗੱਡੀ 'ਚ ਆ ਗਏ, ਪਤਾ ਨਹੀਂ ਕੋਈ ਇਸ ਤਰ੍ਹਾਂ ਦਾ ਆਪਦਾ ਢੰਗ ਹੋਊਗਾ। ਪਰ ਸਾਨੂੰ ਇੱਥੇ ਵੀ ਲੋਕਾਂ ਨੇ ਦੱਸਿਆ ਕਿ ਤੁਸੀਂ ਹਰ ਵਾਰੀ ਇੱਥੇ ਆਉਂਦੇ ਤੇ ਨਾ ਬੱਚਿਆਂ ਦੇ ਨਾਲ ਛੋਟੇ ਛੋਟੇ ਨਾਲ ਈਦ ਇਸੇ ਤਰ੍ਹਾਂ ਮਨਾਉਂਦੇ ਹੋ।
ਹਾਂਜੀ ਹਾਂ, ਬਿਲਕੁਲ ਇਸੇ ਤਰ੍ਹਾਂ ਮਨਾਉਣਾ। ਇਹਨਾਂ ਦਾ ਮੈਂ ਕਈਆਂ ਦੇ ਨਾਮ ਜਾਣਦਾ, ਮਤਲਬ ਇਹ ਮੈਨੂੰ ਜਾਣਦੇ ਨੇ। ਇਹਨਾਂ ਦੀ ਕੋਈ ਪਰੇਸ਼ਾਨੀਆਂ ਹੁੰਦੀਆਂ ਨੇ, ਇਹ ਮੇਰੇ ਕੋਲ ਘਰ ਆਉਂਦੇ ਨੇ, ਉਹਨਾਂ ਦੀ ਉਹ ਵੀ ਹੁੰਦਾ, ਇੱਕ ਨਾਤਾ ਜੁੜ ਜਾਂਦਾ। ਹਾਂ, ਇਹਨਾਂ ਦਾ ਗਰੀਬਾਂ ਦਾ ਬਿਲਕੁਲ ਇੱਕ ਨਾਤਾ ਜੁੜ ਜਾਂਦਾ। ਇਹਨਾਂ ਦੇ ਛੋਟੇ ਛੋਟੇ ਕੰਮ ਹੁੰਦੇ ਨੇ, ਕਈ ਵਾਰ ਪ੍ਰਸ਼ਾਸਨ ਨਹੀਂ ਸੁਣਦਾ, ਬੰਦਾ ਇਹਨਾਂ ਦੀ ਹੈਲਪ ਕਰ ਦਿੰਦਾ। ਇਹ ਵਿਚਾਰੇ ਇਹ ਪ੍ਰਵਾਸੀ ਨੇ, ਬਾਹਰੋਂ ਆ ਕੇ ਆਪਣੇ ਪਟਿਆਲੇ 'ਚ ਵਸੇ ਹੋਏ ਨੇ, ਤੇ ਇੱਕ ਅੱਧਾ ਤੁਸੀਂ ਇਹੋ ਜਿਹਾ ਨਾਲ ਜੁੜੋਗੇ ਤਾਂ ਆਬਵੀਅਸਲੀ ਤੁਸੀਂ ਆਪਣਾ ਇਹਨਾਂ ਦੀ ਹੈਲਪ ਕਰ ਸਕੋਗੇ। ਔਰ ਇੰਨੇ ਬੱਚੇ ਆ, ਇਹਨਾਂ ਨੂੰ ਤੁਸੀਂ ਕੁਝ ਖੁਸ਼ ਕਰਦੇ ਹੋ, ਇਹਨਾਂ ਦੇ ਮਾਪੇ ਕਿੰਨੀਆਂ ਦੁਆਵਾਂ ਦਿੰਦੇ ਹੋਣਗੇ। ਰੱਬ ਦੇਖਦਾ ਜੀ, ਦੁਆ ਤਾਂ ਲੱਗਦੀ ਲੱਗਦੀ ਹੈ ਕਦੇ ਨਾ ਕਦੇ।
ਯਾਨੀ ਕਿ ਅੱਜ ਦੀ ਜਿਹੜੀ ਤੁਹਾਡੀ ਈਦ ਹੈ ਯਾਦਗਾਰ ਹੋਊਗੀ।
ਬਿਲਕੁਲ ਜੀ ਬਿਲਕੁਲ, ਮੈਂ ਹਮੇਸ਼ਾ ਹਰ ਈਦ ਯਾਦਗਾਰੀ ਬਣਾਉਣਾ। ਹੁਣ ਜਿਹੜਾ ਥੋੜੀ ਜਿਹੀ ਮੈਨੂੰ ਆਪਣੀ ਕਾਮਯਾਬੀ ਮਿਲ ਗਈ ਤਾਂ ਮੀਡੀਆ ਨੂੰ ਪਤਾ ਲੱਗਣ ਲੱਗ ਗਿਆ, ਨਹੀਂ ਮੈਂ ਵੈਸੇ ਹਰ ਈਦ ਆਉਣਾ ਹੀ ਆਉਣਾ।
ਬਿਲਕੁਲ, ਜੋ ਸਮਾਜ ਸੇਵੀ ਨੇ, ਅਦਨਾਨ ਨੇ, ਸੋਸ਼ਲ ਵਰਕਰ ਨੇ, ਤੇ ਤੁਸੀਂ ਪਿੱਛੇ ਦੇਖੋ ਕਿ ਬੱਚਿਆਂ ਦੇ ਨਾਲ ਕਿੰਨਾ ਬੱਚਿਆਂ ਦਾ ਇੱਥੇ ਮੇਲਾ ਲੱਗਿਆ ਹੋਇਆ। ਸਾਰੇ ਬੱਚੇ ਪਹਿਲਾਂ ਇਹਨਾਂ ਨੇ ਚਾਕਲੇਟ ਵਗੈਰਾ ਲਏ, ਗਿਫਟ ਦਿੱਤੇ ਤੇ ਉਸ ਤੋਂ ਬਾਅਦ ਹੁਣ ਇਹਨਾਂ ਬੱਚਿਆਂ ਨੂੰ ਉਹ ਜੂਸ ਵਗੈਰਾ ਪਿਲਾ ਰਹੇ ਨੇ। ਛੋਟੇ ਛੋਟੇ ਬੱਚੇ ਨੇ। ਮਕਸਦ ਸਿਰਫ ਇਹੀ ਹੈ ਕਿ ਮੈਂ ਬੇਸ਼ੱਕ ਮੈਨੂੰ ਰੱਬ ਨੇ, ਕਹਿੰਦੇ ਉਸ ਅੱਲਾ ਨੇ, ਖੁਦਾ ਨੇ ਬਹੁਤ ਕੁਝ ਦਿੱਤਾ ਹੈ, ਪਰ ਮੇਰੀ ਖੁਸ਼ੀ ਇਸੇ 'ਚ ਹੈ ਕਿ ਮੈਂ ਇਹਨਾਂ ਛੋਟੇ ਛੋਟੇ ਜ਼ਰੂਰਤਮੰਦ ਪਰਿਵਾਰਾਂ ਦੇ ਬੱਚਿਆਂ ਦੇ ਨਾਲ ਆ ਕੇ ਇਸ ਢੰਗ ਦੇ ਨਾਲ ਈਦ ਮਨਾਵਾਂ। ਸੋ ਇੱਕ ਸੇਧ ਹੈ, ਇੱਕ ਮੈਸੇਜ ਹੈ ਕਿ ਜੇਕਰ ਸਾਡੇ ਜਿਹੜੇ ਤਿੱਥ ਤਿਉਹਾਰ ਨੇ, ਜੇ ਅਸੀਂ ਇਸ ਤਰ੍ਹਾਂ ਜ਼ਰੂਰਤਮੰਦ ਪਰਿਵਾਰਾਂ ਦੇ ਨਾਲ ਮਨਾਈਏ ਤਾਂ ਉਹਦੀ ਖੁਸ਼ੀ ਦੁੱਗਣੀ ਹੋ ਜਾਂਦੀ ਹੈ, ਫਿਰ ਚਾਹੇ ਦੀਵਾਲੀ ਹੋਵੇ ਜਾਂ ਈਦ। Patiala ਤੋਂ ਮਨੋਜ ਸ਼ਰਮਾ, news18 punjab.